ਬਹੁਤ ਖੁਸ਼ ਹਾਂ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਪਰਮਾਤਮਾ ਦਾ ਸ਼ੁਕਰੀਆ ਕਰਾਂਗੀ। ਬਾਕੀ ਜਿੰਨੀਆਂ ਵੀ ਮੇਰੀਆਂ ਇੱਥੇ ਭੈਣਾਂ ਭਰਾ ਨੇ, ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਬਾਕੀ ਮਾਲਕ ਦੀ ਮੇਰੇ ਤੇ ਮਿਹਰ ਹੋਈ ਹੈ ਤੇ ਸਭ ਦੇ ਸਾਥ ਨਾਲ ਤੇ ਸਭ ਦੇ ਵਿਸ਼ਵਾਸ ਨਾਲ ਇਹ ਜਿਹੜੀ ਮੈਨੂੰ ਪ੍ਰਧਾਨਗੀ ਮਿਲੀ ਹੈ, ਮੈਂ ਉਹ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ।
ਜੋ ਸ਼ਹਿਰ ਵਾਸੀਆਂ ਸਮੱਸਿਆਵਾਂ ਨੇ, ਉਹਨੂੰ ਕਿਵੇਂ ਫਿਰ ਸਮੇਤ ਕਰੋਗੇ?
ਜਿਹੜੀਆਂ ਚੱਲ ਰਹੀਆਂ, ਉਹਨਾਂ ਨੂੰ ਦੇਖਾਂਗੀ ਤੇ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੀ ਵੀ ਜੋ ਵੀ ਕੰਮ ਇੱਥੇ ਚੱਲਦੇ ਪਏ ਆ, ਉਹਨਾਂ ਨੂੰ ਕਰਾਂਗੀ।
ਹਾਂਜੀ ਰੰਧਾਵਾ ਸਾਹਿਬ।
ਅੱਜ ਡੇਰਾ ਬਾਬਾ ਨਾਨਕ ਦੀ ਜਿਹੜੀ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੋ ਕੇ ਹਟੀ ਆ, ਉਹਦੇ ਸਬੰਧ 'ਚ ਅੱਜ ਜਿਹੜੀ ਉਹਨਾਂ ਦੀ ਉਹਨਾਂ ਨੂੰ ਚੇਅਰ ਤੇ ਬਿਠਾਉਣ ਦੀ ਜਿਹੜੀ ਰਸਮ ਸੀਗੀ, ਉਹ ਪੂਰੀ ਹੋਈ ਆ। ਤਾਂ ਪਿਛਲੇ ਦਿਨਾਂ 'ਚ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ, ਡੇਰਾ ਬਾਬਾ ਨਾਨਕ ਵਾਲਿਆਂ ਨੇ ਆਪਣੀ ਮਨਪਸੰਦ ਦੇ ਜਿਹੜੇ ਕੌਂਸਲਰ ਆਮ ਆਦਮੀ ਪਾਰਟੀ ਦੇ ਬਣਾਏ, ਜਿਹਦੇ ਵਿੱਚ ਸਿਖਾ ਗੁਪਤਾ ਜੀ ਨੂੰ ਆਪਾਂ ਪ੍ਰੈਜ਼ੀਡੈਂਟ ਲਾਇਆ ਔਰ ਵਾਈਸ ਪ੍ਰੈਜ਼ੀਡੈਂਟ ਜਿਹੜਾ ਵਾ ਕੁਲਵਿੰਦਰ ਸਿੰਘ ਜੁਗਨੂ ਬਾਬਾ ਜੀ, ਉਹਨਾਂ ਨੂੰ ਲਾਇਆ। ਅੱਜ ਉਹਦੀ ਜਿਹੜੀ ਰਸਮੀ ਜਿਹੜਾ ਸੀਗਾ ਉਹਨਾਂ ਦਾ, ਉਹਦੇ ਸੰਬੰਧ ਚ ਅੱਜ ਮੈਂ ਆਇਆ। ਤੇ ਹੁਣੇ ਮੈਂ ਚੇਅਰ ਤੇ ਬਿਠਾ ਕੇ ਅੱਗੋਂ ਹੁਣ ਇਹਨਾਂ ਦੀ ਸਪੁਰਦਾਰੀ ਜਿਹੜੀ ਸ਼ਹਿਰ ਦੀ ਉਹਨਾਂ ਦੇ ਹੱਥ 'ਚ ਦੇ ਕੇ ਚੱਲਿਆ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਬੜੀ ਵਧੀਆ ਢੰਗ ਨਾਲ, ਤੋਂ ਇਸ ਪਰਿਵਾਰ ਨੂੰ ਪਿਛਲਾ ਤਜਰਬਾ ਵੀ ਆ।
ਕਿਉਂ ਇਹਨਾਂ ਦੇ ਸਹੁਰਾ ਸਾਹਿਬ ਦੀ ਜਿਹੜੀ ਬੇਟੀ ਨੂੰ ਅੱਜ ਬਿਠਾਇਆ ਤੇ ਸਹੁਰਾ ਸਾਹਿਬ ਪਿਛਲੇ ਪੰਦਰਾਂ ਵੀਹ ਸਾਲ ਤੋਂ ਸ਼ਹਿਰ 'ਚ ਪ੍ਰੈਜ਼ੀਡੈਂਟ ਰਹੇ ਨੇ ਔਰ ਉਹਨਾਂ ਦਾ ਆਪਣਾ ਸਿਆਸੀ ਤਜਰਬਾ ਵੀ ਪਰਿਵਾਰ ਦਾ ਹੈਗਾ ਔਰ ਇੱਕ ਇਮਾਨਦਾਰੀ ਜਿਹੜੀ ਆ ਉਹ ਵੀ ਬੜੀ ਵੱਡੀ ਚੀਜ਼ ਆ ਜਿਹੜੀ ਪ੍ਰੇਮ ਸਾਗਰ ਗੁਪਤਾ ਜੀ ਨੂੰ ਵੇਖਣ ਨੂੰ ਮਿਲੀ। ਨੇ ਇੱਕ ਵਾਰੀ ਕੋਈ ਪ੍ਰੈਜ਼ੀਡੈਂਟ ਸ਼ਹਿਰ ਦਾ ਬਣ ਜੇ ਤਾਂ ਤਿੰਨ ਚਾਰ ਪੁਸ਼ਤਾਂ ਉਹਦੀਆਂ ਤਰ ਜਾਂਦੀਆਂ ਨੇ। ਤੇ ਅੱਜ ਵੀ ਉਹਦਾ ਪਰਿਵਾਰ ਜਿਸ ਹਿਸਾਬ ਨਾਲ ਡੇਰਾ ਬਾਬਾ ਨਾਨਕ 'ਚ ਕਿਰਤ ਕਰਕੇ ਰੋਟੀ ਕਮਾ ਕੇ ਖਾਣ ਡਿਆ, ਤਾਂ ਮੈਨੂੰ ਪਤਾ ਪਿਓ ਦੀ ਲਾਗ ਜ਼ਰੂਰ ਉਹਨਾਂ ਦੇ ਖੂਨ 'ਚ ਹੋਏਗੀ ਔਰ ਜਿਸ ਤਰ੍ਹਾਂ ਉਹਨਾਂ ਦੇ ਫਾਦਰ ਸਾਹਿਬ ਨੇ ਸ਼ਹਿਰ ਦੀ ਸੇਵਾ ਕੀਤੀ ਆ, ਇਹ ਪਰਿਵਾਰ ਵੀ ਉਸੇ ਤਰ੍ਹਾਂ ਸ਼ਹਿਰ ਦੀ ਸੇਵਾ ਜ਼ਰੂਰ ਕਰੇਗਾ।
ਸਰ, ਸੰਬੋਧਨ ਦੌਰਾਨ ਅੱਜ ਤੁਸੀਂ ਰੰਧਾਵਾ ਸਾਹਿਬ ਨੂੰ ਤੁਸੀਂ ਚੈਲੰਜ ਕੀਤਾ ਕਿ ਜੋ ਫਤਿਹਗੜ੍ਹ ਜਾਵਾਂਗੇ ਤਾਂ ਮੰਮੀ ਮਗਰ ਹੀ ਜਾਵਾਂਗੇ, ਬਿਲਕੁਲ ਸਹੀ ਗੱਲ ਹੈ?
ਬਿਲਕੁਲ ਜੀ, ਇਹਦੇ 'ਚ ਕਿਹੜੀ ਗੱਲ ਹੈ, ਤਾਂ ਪਾਰਟੀ ਨੇ ਦੇਖਣਾ ਹੈ। ਇਹਦਾ ਜੇ ਪਾਰਟੀ ਮੈਨੂੰ ਕਹੇਗੀ ਕਿ ਤੂੰ ਚੱਲ ਉਹਦੇ ਮਗਰ ਤਾਂ ਮੈਂ ਜ਼ਰੂਰ ਜਾਵਾਂਗਾ, ਕਿਉਂ ਨਹੀਂ ਜਾਵਾਂਗਾ? ਇਹ ਤਾਂ ਇਹਦੇ 'ਚ ਕਿਹੜੀ ਗੱਲ ਹੈ, ਲੜਾਈ ਲੜਨ ਆ, ਵੱਡੀਆਂ ਲੜਾਈਆਂ, ਇਹ ਤੋਂ ਵੱਡੀਆਂ ਲੜਾਈਆਂ ਵੀ ਲੜਾਂਗੇ, ਕਿਉਂ ਨਹੀਂ ਲੜਾਂਗੇ? ਇਹਦਾ ਪਾਰਟੀ ਨੇ ਦੇਖਣਾ। ਜਾਂ ਪਾਰਟੀ ਕਹੇਗੀ ਕਿ ਤੂੰ ਚੱਲ ਡ- ਫਤਿਹਗੜ੍ਹ ਚੱਲ, ਜੇ ਪਾਰਟੀ ਕਹੇ ਕਿ ਤੂੰ ਗੁਰਦਾਸਪੁਰ ਚੱਲ, ਤਾਂ ਗੁਰਦੀਪ ਸਿੰਘ ਪਾਰਟੀ ਦੇ ਦਿੱਤੇ ਹੋਏ ਆਦੇਸ਼ਾਂ ਤੇ ਜਿਹੜਾ ਉਹ ਚੱਲਦਾ ਵਾ, ਜਿੱਥੇ ਪਾਰਟੀ ਮੇਰੀ ਡਿਊਟੀ ਲਾਏਗੀ ਮੈਂ ਉੱਥੇ ਇਲੈਕਸ਼ਨ ਲੜਾਂਗਾ।
ਰੰਧਾਵਾ ਸਾਹਿਬ, ਇੱਕ ਨਾ ਤੁਹਾਡੇ ਭੱਠੇ ਲਾਗੇ ਇੱਕ ਬੜਾ ਵੱਡਾ ਹਾਦਸਾ ਵਾਪਰਨ ਲੱਗਾ ਸੀ। ਜਿਹੜੀਆਂ ਪ੍ਰਾਈਵੇਟ ਹੈਗੀਆਂ ਨੇ ਸਕੂਲ ਨੇ, ਬਹੁਤ ਖਸਤਾ ਹਾਲਤ 'ਚ ਉਹਨਾਂ ਜਿਹੜੀਆਂ ਗੱਡੀਆਂ ਲਾਈਆਂ ਨੇ ਤੇ ਉਹਨਾਂ ਤੇ ਵੀ ਸਰ ਕੋਈ ਨਾ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ ਗੱਡੀ ਵਾਲੇ।
ਬਿਲਕੁਲ ਜੀ, ਮੈਨੂੰ ਮੇਰੇ ਨੋਟਿਸ ਹੈਗਾ ਇਹ ਗੱਲ, ਆਪਾਂ ਜ਼ਰੂਰ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਕਿ ਜਿਹੜੇ ਬਹੁਤ ਪੁਰਾਣੀਆਂ ਬੱਸਾਂ ਜਿਹੜੀਆਂ ਨੇ ਬਿਨਾਂ ਕਿਸੇ ਪਰਮਿਟ ਤੋਂ, ਬਿਨਾਂ ਕਿਸੇ ਇੰਸ਼ੋਰੈਂਸ ਤੋਂ ਚੱਲਦੀਆਂ ਨੇ ਸਕੂਲਾਂ 'ਚ, ਉਹਨਾਂ ਤੇ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਸ਼ਿਕੰਜਾ ਉਹ ਕੱਸਾਂਗੇ ਔਰ ਸਾਫ਼ ਸੁਥਰੀਆਂ ਬੱਸਾਂ ਜਿਹੜੀਆਂ ਨੇ, ਪਾਸ ਹੋਈਆਂ ਬੱਸਾਂ ਜਿਹੜੀਆਂ ਆਰਟੀਓ ਵੱਲੋਂ, ਉਹ ਸਕੂਲਾਂ 'ਚ ਜਿਹੜੀਆਂ ਚਲਾਵਾਂਗੇ।
ਸਰ, ਇੱਥ- ਇੱਥੋਂ ਤੱਕ ਕਿ ਉਹਨਾਂ ਨੂੰ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਵੀ ਨਹੀਂ ਲੱਗੀਆਂ।
ਉਹ ਤਾਂ ਇਹ ਤਾਂ ਨਲਾਇਕੀ ਹੈ ਨਾ, ਕਿਤੇ ਕਿਤੇ ਨੂੰ ਠੀਕ ਕਰਾਂਗੇ, ਕਰ ਦਾਂਗੇ।
ਠੀਕ ਹੈ।